ਮੈਂ ਦਿੱਤਾ ਕਿ ਗਿਆ ਤਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਮ ਐਲ ਏ ਸਾਹਿਬ ਦਾ ਧੰਨਵਾਦ ਕਰਨਾ ਹੈ ਉਹਨਾਂ ਥਾਪੀ ਦਿੱਤੀ ਹੈ ਤਗੜੇ ਹੋ ਕੇ ਕੰਮ ਕਰਾਓ ਬਹੁਤ ਬਹੁਤ ਧੰਨਵਾਦ ਕਰਦੇ ਆ ਐਮ ਐਲ ਏ ਸਾਹਿਬ ਦਾ ਬਾਕੀ ਅਸੀਂ ਅੱਜ ਵਾਰਡ ਨੰਬਰ 24 ਤੋਂ ਸਰਦਾਰ ਸਤਨਾਮ ਸਿੰਘ ਜੀ ਕੌਂਸਲਰ ਚੁਣੇ ਗਏ ਨੇ ਤੇ ਕੱਲੀ ਸਾਡੀ ਬਾਈਲੈਕਸ਼ਨ ਸੀਗੀ ਜੀ ਤੇ ਇਸ ਵਿੱਚ ਅਸੀਂ ਐਮਐਲਏ ਸਾਹਿਬ ਦੇ ਬਹੁਤ ਧੰਨਵਾਦੀ ਆ ਉਹਨਾਂ ਇੱਕ ਯੋਗ ਇਮਾਨਦਾਰ ਤੇ ਆਮ ਮਤਲਬ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਨੂੰ ਟਿਕਟ ਦੇ ਕੇ ਨਵਾਦੀਆ ਵੇਖੋ ਜਿਹੜਾ ਪਾਰਟੀ ਦਾ ਸਲੋਗਨ ਹੈ ਜੀ ਆਮ ਆਦਮੀ ਇਹਦੇ ਤੇ ਟੁਕਿਆ ਜੀ ਕੀ ਇਹ ਵਾਕਈ ਹੀ ਆਮ ਆਦਮੀ ਆ ਉਹਨਾਂ ਨੇ ਇਹ ਜੇ 10 ਪੈਸੇ ਕੰਮ ਦੀ ਇਹਦੀ ਪਾਵਰ ਹੈ ਸਮਰਥਾ ਹੈ ਨਾ ਜੀ ਇਹਨੇ 100 ਪੈਸੇ ਕੀ 10 ਗੋਣਾ ਵੱਧ ਕੇ ਹੁਣ ਕੌਂਸਲਰ ਬਣਨ ਤੋਂ ਪਹਿਲੋ ਇਹ ਨਹੀਂ ਹੁਣ ਤੇ ਚਲੋ ਇਹਨਾਂ ਕਰਨੇ ਹੀ ਆ ਇਹ ਜਦੋਂ ਨਹੀਂ ਵੀ ਸੀਗੇ ਪਿੰਡ ਤੇ ਬਹੁਤ ਵਿਕਾਸ ਲਈ ਕਾਫੀ ਇਹਨਾਂ ਕੰਮ ਕੀਤੇ ਨੇ ਜੋ ਰਹਿ ਗਏ ਨੇ ਐਮਐਲਏ ਸਾਹਿਬ ਦੇ ਸੰਬੋਧਨ ਕੋਈ ਓਕੇ ਅਸੀਂ ਦੱਸਾਂਗੇ ਅੱਜ ਅਸੀਂ ਕੇਵਲ ਧੰਨਵਾਦ ਕਰਨ ਆਏ ਆ ਕਿ ਤੁਸੀਂ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਮੈਂ ਆਵਾਂ ਕਿ ਤੁਸੀਂ ਸਾਰ ਲੋਕ ਅਸੀਂ ਕਿਹਾ ਜੀ ਤੁਹਾਡੇ ਤੇ ਪੰਜਾਬ ਦੀ ਵੱਡੀ ਜ਼ਿੰਮੇਵਾਰੀ ਹੈ ਤੁਸੀਂ ਪੰਜਾਬ ਪ੍ਰਧਾਨ ਹੋ ਇਸ ਕਰਕੇ ਜ਼ਿੰਮੇਵਾਰੀ ਸਾਰੇ ਪੰਜਾਬ ਦੀ ਹੈ ਇਹ ਸਾਡੇ ਤੇ ਨਹਿਣ ਦਿਓ ਅਸੀਂ ਜਿਤਾਵਾਂਗੇ ਤੁਹਾਡੀ ਝੋਲੀ ਪਾਵਾਂਗੇ ਤੇ ਬਹੁਤ ਵੱਡੀ ਲੀਡ ਨਾਲ 800 ਤੋਂ ਵੋਟਾਂ ਚੋਂ 600 ਲੈ ਜਾਣੀਆਂ ਕੋਈ ਛੋਟੀ ਗੱਲ ਨਹੀਂ ਤੇ ਬਹੁਤ ਵੱਡੀ ਲੀਡ ਨਾਲ ਲੋਕਾਂ ਨੇ ਐਮਐਲਏ ਸਾਹਿਬ ਤੇ ਬਹੁਤ ਵਿਸ਼ਵਾਸ ਕਰਕੇ ਕਿਉਂਕਿ ਸਾਡੇ ਕਾਫੀ ਰੁਕੇ ਹੋਏ ਕੰਮ ਜੋ 70 ਸਾਲ ਹੋ ਗਏ ਨੇ ਨਹੀਂ ਹੋ ਸਕੇ ਇਹਨਾਂ ਨੇ ਪਿਛਲੇ ਦੋ ਸਾਲਾਂ 'ਚ ਬੇਸ਼ੱਕ ਸਾਡੇ ਕੌਂਸਲਰ ਨਹੀਂ ਵੀ ਸੀਗੇ ਪਰ ਉਹਨਾਂ ਕਰ ਲਿਆ ਇਸ ਲਈ ਅਸੀਂ ਉਹਨਾਂ ਦੇ ਧੰਨਵਾਦੀ ਆ ਤੇ ਬਾਕੀ ਜਿਹੜੇ ਕਾਰਜ ਨੇ ਪਿੰਡ ਵਾਸੀਆਂ ਨਾਲ ਸਲਾਹ ਮਜਬੂਰਾ ਕਰਕੇ ਜੋ ਵੀ ਕਰਾਉਣ ਵਾਲੇ ਨੇ ਅਸੀਂ ਦੱਸਾਂਗੇ ਕਰਾਵਾਂਗੇ ਬੜੀ ਖੁਸ਼ੀ ਦੀ ਗੱਲ ਹੈ ਜੀ ਵਾਰਡ ਨੰਬਰ 24 ਦੇ ਵਿੱਚੋਂ ਮੇਰੇ ਸਾਰੇ ਹੀ ਭਰਾਵਾਂ ਨੇ ਰਾਤ ਦਿਨ ਮਿਹਨਤ ਕੀਤੀ ਔਰ ਉਸ ਮਿਹਨਤ ਦਾ ਨਤੀਜਾ ਔਰ ਵਾਕੇ ਇੱਕ ਗੱਲ ਮੈਂ ਕਹਿ ਸਕਦਾ ਵੀ ਕਿਤੇ ਨਾ ਕਿਤੇ ਲੋਕ ਮਿਹਨਤ ਦਾ ਤੇ ਕੰਮ ਦਾ ਜਰੂਰ ਅਸ਼ੀਰਵਾਦ ਰੱਖਦੇ ਨੇ ਔਰ ਅੱਜ ਬਤੌਰ ਵਾਰਡ ਨੰਬਰ 24 ਦੇ ਵਿੱਚੋਂ ਇੱਕ ਆਮ ਸਾਡੇ ਪਰਿਵਾਰ ਦੇ ਜੀ ਦੇ ਵਿੱਚੋਂ ਜਿਹੜਾ ਮਿਹਨਤ ਕਰਕੇ ਕਿਰਤ ਕਰਕੇ ਰੋਟੀ ਖਾਣ ਵਾਲਾ ਇਨਸਾਨ ਹੈ ਅੱਜ ਉਹਨੂੰ ਕਾਉਂਸਲਰ ਬਣਾ ਦਿੱਤਾ ਐਮਸੀ ਬਣਾ ਦਿੱਤਾ ਔਰ ਮੈਂ ਹਮੇਸ਼ਾ ਵਾਰਡ ਨੰਬਰ 24 ਵਾਲਿਆਂ ਦਾ ਰਿਣੀ ਰਹੂੰਗਾ ਕਿਉਂਕਿ ਸਾਰਾ ਮੇਰਾ ਪਰਿਵਾਰ ਹੈ ਔਰ ਮੈਂ ਜਾਣਾ ਵੀ ਹੈ ਜੀ ਅੱਜ ਮੇਨ ਪਰਿਵਾਰ ਤੇ ਸਾਡਾ ਪਹੁੰਚ ਗਿਆ ਹੁਣ ਬਾਕੀ ਸਾਡੀਆਂ ਮਾਵਾਂ ਪਾਣਾ ਧੀਕਰੀਆਂ ਨੇ ਬਜ਼ੁਰਗ ਧੀਕਰੇ ਨੇ ਉਹਨਾਂ ਦਾ ਵੀ ਧੰਨਵਾਦ ਕਰਨ ਮੈਂ ਜਾਊਂਗਾ ਔਰ ਮੈਂ ਇਹੋ ਗੱਲ ਕਹੂੰਗਾ ਵੀ ਹੁਣ ਤਗੜੇ ਹੋ ਕੇ ਟੀਮ ਬਣ ਕੇ ਇਹ ਨਹੀਂ ਐਮਸੀ ਦੇ ਨਾਂ ਦਾ ਤੇ ਇਹੋ ਬਣਿਆ ਇਹ ਸਾਰੇ ਕਾਉਂਸਲਰ ਨੇ ਸਾਰੇ ਐਮਸੀ ਨੇ ਸੋ ਤਗੜੇ ਹੋ ਕੇ ਆਪਾਂ ਆਪਣੇ ਜਿਹੜੀ ਵਾਰਡ ਨੰਬਰ 24 ਦੇ ਵਿੱਚ ਕਮੀਆਂ ਇਹਨਾਂ ਦੀਆਂ ਰਹਿੰਦੀਆਂ ਨੇ ਇੱਕ ਦੋ ਕਮੀਆਂ ਰਹਿ ਗਈਆਂ ਨੇ ਇੱਕ ਸੀਵਰੇਜ ਦੀ ਸਮੱਸਿਆ ਵਾ ਜਿਹੜੀ ਮੇਨ ਹੈ ਤੇ ਇੱਕ ਅੱਧੀ ਹੋਰ ਹੈ ਕਮੀ ਉਹ ਵੀ ਆਪਾਂ ਦੂਰ ਕਰਕੇ ਆਪਣੀ ਵਾਰਡ ਨੰਬਰ 24 ਨੂੰ ਜਿਹੜਾ ਪਹਿਲ ਦੇ ਆਧਾਰ ਤੇ ਇਹਨੂੰ ਥੋੜਾ ਨੀਟ ਐਂਡ ਕਲੀਨ ਕਰਾਂਗੇ ਸਾਰੀ ਨੂੰ ਸੋ ਐਮਐਲਏ ਸਾਹਿਬ ਆਮ ਲੋਕਾਂ ਦੀ ਸਰਕਾਰ ਤੇ ਆਮ ਘਰ ਦੇ ਨੂੰ ਐਮਸੀ ਬਣਾ ਦਿੱਤਾ ਵੀ ਕਿਤੇ ਨਾ ਕਿਤੇ ਦੇਖੋ ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਨਾ ਇਹ ਆਮ ਲੋਕਾਂ ਦੀ ਸਰਕਾਰ ਹੈ ਪਰ ਇੱਕ ਗੱਲ ਤੇ ਕਲੀਅਰ ਹੈ ਨਾ ਜੀ ਕੰਮ ਵਾਲੇ ਬੰਦੇ ਦੀ ਕਦਰ ਪੈਂਦੀ ਹੈ ਜਿਹੜਾ ਬੰਦਾ ਮਿਹਨਤੀ ਹੈ ਨਾ ਜੀ ਮਿਹਨਤੀ ਹੈ ਇਹਨੇ ਮਿਹਨਤ ਕੀਤੀ ਆ ਭਰਾ ਨੇ ਲੋਕਾਂ ਦੇ ਸੁੱਖ-ਦੁੱਖ ਚ ਹਾਜ਼ਰ ਹੁੰਦਾ ਰਿਹਾ ਮੇਰ ਕੋ ਵਾਰਡ ਨੰਬਰ 24 ਦੇ ਕੰਮ ਲੈ ਕੇ ਆਉਂਦਾ ਰਿਹਾ ਠੀਕ ਹੈ ਔਰ ਮੈਨੂੰ ਮੈਂ ਸਾਰੀ ਟੀਮ ਜਿਹੜੀ ਸਮੂਚੀ ਟੀਮ ਹੈ ਕਿਉਂਕਿ ਇਹ ਸਾਧ ਬੰਦਾ ਭਲਾ ਮਾਨਸ ਬੰਦਾ ਠੀਕ ਹੈ ਸਾਨੂੰ ਇਹ ਹੋਇਆ ਵੀ ਲੋਕ ਆਪ ਅਮੇਸ਼ਾ ਆਪਣੇ ਲੀਡਰ ਨੂੰ ਕਿਉਂ ਚੁਣਦੇ ਨੇ ਕਿਹਨੂੰ ਚੁਣਦੇ ਨੇ ਉਹ ਉਹਨੂੰ ਚੁਣਦੇ ਨੇ ਵੀ ਜਿਹਦੇ ਨਾਲ ਕੰਮ ਵੇਚ ਚਕਦਾ ਸਕਣ ਜਿਹਦਾ ਗੁੱਟ ਫੜ ਕੇ ਕੰਮ ਵੀ ਕਰਾ ਲੈਣ ਔਰ ਲੋਕਾਂ ਨੇ बतौर ਇੱਦੇ ਤੇ ਵਿਸ਼ਵਾਸ ਜਤਾਇਆ ਮੇਰੇ ਪ੍ਰਾਸ ਸਾਰੇ ਨਾਲ ਖਲੋਤੇ ਨੇ ਇਹ ਸਾਰਿਆਂ ਦਾ ਮੈਂ ਰਿਣੀ ਹਾਂ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਔਰ ਇੱਕ ਵੱਡੀ ਲੀਡ ਇਹ ਹੁੰਦਾ ਨਾ ਇੱਕ ਚਲੋ ਵੀ 100 ਵੋਟ ਤੇ ਜਿੱਤ ਕੇ 150 ਤੇ ਜਿੱਤ ਕੇ ਇਹਨਾਂ ਨੇ 500 550 ਦੀ ਕਰੀਬ ਲੀਡ ਨਾਲ ਜਿਹੜਾ ਐਡਾ ਵੱਡਾ ਫਤਵਾ ਦਿੱਤਾ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿਉਂਕਿ ਮੈਂ ਜਦੋਂ ਵੀ ਐਕਸਰ ਮੈਂ ਮੈਨੂੰ ਫੋਨ ਕਰਨ ਦਾ ਟਾਈਮ ਮਿਲਦਾ ਤੇ ਲੋਕਾਂ ਦੀ ਆਵਾਜ਼ ਇੱਕੋ ਸੀ ਮੇਰੇ ਟੀਮ ਦੀ ਆਵਾਜ਼ ਵੀ ਭਾਜੀ ਤੁਸੀਂ ਪਰਵਾਹ ਨਾ ਕਰੋ ਆਪਾਂ ਬੈਠੇ ਆ ਤੁਹਾਡੇ ਆਉਣ ਦੀ ਨਹੀਂ ਲੋੜ ਕਹਿੰਦੇ ਤੁਸੀਂ ਬਾਹਰ ਪੰਜਾਬ ਵੇਖੋ ਜੀ ਬਾਕੀ ਆਪਾਂ ਬੈਠੇ ਆ ਸੋ ਮੈਂ ਤੈਹ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ